ਇਸ ਨਾਲ ਇੱਕ ਇਨਫਰਮੇਸ਼ਨ ਆਈ ਸੀ ਆਲਮੋਸਟ 4:30 ਵਜੇ ਕੀ ਇੱਥੇ ਜਿਹੜੀ ਇੱਕ ਬਿਲਡਿੰਗ ਹੈ ਜਿਹਦਾ ਲੈਟਰ ਪੈ ਰਿਹਾ ਸੀ ਉਹ ਕਲੈਪਸ ਕਰ ਗਿਆ ਤੇ ਕੁਝ ਬੰਦੇ ਥੱਲੇ ਦਬੇ ਰਹੇ ਤੇ ਮੌਕੇ ਤੇ ਪਹੁੰਚ ਕੇ ਸਾਡੇ ਐਸਐਟੂ ਦੀ ਟੀਮ ਸਿਵਲ ਪ੍ਰਸ਼ਾਸਨ ਦੀ ਟੀਮ 'ਚ ਮਿਲ ਕੇ ਆ ਕੇ ਇਹਨਾਂ ਨੇ ਨਾਲ ਹੀ ਆਪਰੇਸ਼ਨ ਸ਼ੁਰੂ ਕੀਤਾ ਸੀਗਾ ਤੇ ਜਿਹੜਾ ਸਾਨੂੰ ਇਹਨਾਂ ਨੇ ਦੱਸਿਆ ਗਿਆ ਸੀਗਾ ਦਸਤੇ ਮੁਤਾਬਕ ਜਿਹੜੇ ਇੱਥੇ ਹਾਜ਼ਰ ਸੀਗੇ ਜਿਹੜੇ ਵਿਟਨੈਸ ਸੀਗੇ ਸਾਡੇ ਉਹਨਾਂ ਨੇ ਦੱਸਿਆ ਵੀ ਦੋ ਬੰਦੇ ਨੇ ਇੱਕ ਬੰਦੇ ਦੇ ਕੋਈ ਸੱਟਾਂ ਲੱਗਿਆ ਸੀ ਦੂਜਾ ਅੰਦਰ ਦਬਿਆ ਹੋਇਆ ਸੀਗਾ ਤੇ ਜਿਹਦਾ ਨਾਮ ਜਸਵਿੰਦਰ ਸਿੰਘ ਆਇਆ ਸੀ ਤੇ ਉਹਨਾਂ ਨੂੰ ਕੱਢ ਲਿਆ ਦੇ ਦੋਨੋਂ ਉਪਰ ਜਿਹੜੇ ਮਤਲਬ ਪੰਚਾਇਤਾਂ ਦੇ ਹਸਪਤਾਲ ਪੰਜਾਬ ਦਿੱਤਾ ਗਿਆ ਜਿਵੇਂ ਸੱਤਾਂ ਸੀਗੇ ਕੁਝ ਤੇ ਬਾਕੀ ਉਸੇ ਮੈਡੀਕਲ ਹਸਪਤਾਲ ਤੋਂ ਪਤਾ ਲੱਗੂਗਾ ਵੀ ਕੀ ਐਸਾ ਦੇ ਸਿਚੁਏਸ਼ਨ ਚੱਲ ਰਹੀ ਹੈ ਤੇ ਜੋ ਸਾਨੂੰ ਪੋਸਿਬਿਲਿਟੀ ਸੀ ਬੈਸਟ ਪੋਸਿਬਿਲਿਟੀ ਜਿਹੜੇ ਦੱਸਿਆ ਸੀਗਾ ਵੀ ਅਸੀਂ ਵੈਸੇ ਲੇਬਲ ਤੋਂ ਆ ਜਿੰਨੇ ਆਈਡੀ ਦੱਸੇ ਤੋਂ ਕੁਝ ਲੈ ਆ ਕੁਝ ਲੈ ਯਾਹਾਂ ਵੀ ਇੱਥੇ ਕਿੰਨੇ ਬੰਦੇ ਸੀਗੇ ਜਿੰਨੇ ਉਹਨਾਂ ਨੇ ਦੱਸੇ ਉਹਨਾਂ ਦੇ ਰੈਕੂਵਰੀਟ ਕਰ ਰਹੇ ਨੇ ਪਰ ਫਿਰ ਵੀ ਇਹਦਾ ਜਿਹੜਾ ਸਟਿਚੂਏਸ਼ਨ ਹਾਲੇ ਚੱਲ ਰਿਹਾ ਹੈ ਇੰਨੀਆਂ ਆਪਣੀਆਂ ਸਿਵਲ ਪ੍ਰਸ਼ਾਸਨ ਜਾਂ ਤੇਰੇ ਓਵਰ ਮਿਸ਼ਨਰੀਜ਼ ਵਗੈਰਾ ਆ ਰਹੀਆਂ ਵੀ ਇਹਨੇ ਕੋਈ ਬੰਦਾ ਨਾ ਟ੍ਰੈਪ ਹੋਵੇ ਤੇ ਪਹਿਲੀ ਨਜ਼ਰ ਵਿੱਚ ਵੀ ਗਲਤੀ ਲੱਗ ਜਾਏ ਕਿ ਇਸ ਕੰਮਲੇ ਅਸਲੇ ਬੜੀ ਇਨੀਸ਼ੀਅਲ ਸਟੇਜ ਤੇ ਕੁਝ ਨਹੀਂ ਕੀਤਾ ਜਾ ਸਕਦਾ ਠੀਕ ਹੈ ਉਹ ਤਾਂ ਪ੍ਰੋਪਰ ਜਦੋਂ ਰਿਪੋਰਟਸ ਆਉਣਗੇ ਸਾਰੀਆਂ ਇਹਨਾਂ ਦੀ ਉਸ ਬਾਅਦ